ਜਿਹੜੀ ਕੰਗਣਾ ਫਿਲਮਾਂ 'ਚ ਕੰਮ ਕਰਦੀ ਹੈ।
ਬਿਲਕੁਲ, ਹਾਂਜੀ ਹਾਂਜੀ।
ਇਹ ਬੀਬੀਆਂ ਭੈਣਾਂ ਨੂੰ, ਮਾਈਆਂ ਨੂੰ ਕਹਿੰਦੀ ਸੀ, ਇਹ ਧਰਨੇ ਜਾਂਦੇ ਵੀ 100-100 ਰੁਪਏ ਦਿਹਾੜੀ ਤੇ ਲਿਆਉਂਦੇ ਨੇ।
ਹਾਂ, ਕੰਗਨਾ ਰਣੌਤ ਜਿਹੜੀ ਮਸ਼ਹੂਰ ਹੋਈ ਹੈ ਕੁੜੀ।
ਹਾਂ, ਵੀ ਊਂ ਤਾਂ ਇਹ ਆਉਂਦੀਆਂ ਨਹੀਂ।
ਠੀਕ ਹੈ ਜੀ।
ਇਹਨੂੰ ਮੈਂ ਦੱਸਦਾ ਵੀ ਇਹ ਕੌਣ ਨੇ।
ਠੀਕ ਹੈ ਜੀ। ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ BITTU BEPARWAH, ਤੁਸੀਂ ਦੇਖ ਰਹੇ ਹੋ ਸਾਂਝਾ ਪੰਜਾਬ। ਦੋਸਤੋ, ਅੱਜ ਅਸੀਂ ਮਹਿਤੇ ਪਿੰਡ ਦੀ ਲੋਕੇਸ਼ਨ ਦੇ ਉੱਪਰ ਆਏ ਹੋਏ ਸੀਗੇ ਤੇ ਉੱਥੇ ਸਾਨੂੰ ਮਿਲੇ ਨੇ ਬਾਬਾ ਜੀ, ਉਹਨਾਂ ਦਾ ਨਾਂ ਹੈਗਾ ਅਜੈਬ ਸਿੰਘ ਤੇ ਪਿੰਡ ਧੌਲੇ ਤੋਂ ਨੇ, ਪਰ ਇੱਥੇ ਲੋਕੇਸ਼ਨ ਦੇ ਉੱਪਰ ਇਹਨਾਂ ਦੀ ਡਿਊਟੀ ਹੁੰਦੀ ਆ। ਤੇ ਮੈਨੂੰ ਜਿਹੜੀ ਵੱਡੀ ਗੱਲ ਖੁਸ਼ੀ ਦੀ ਲੱਗੀ, ਤੇ ਮੇਰਾ ਅੱਜ ਕੋਈ ਆਉਣ ਦਾ ਇੱਧਰ ਸਬੱਬ ਨਹੀਂ ਸੀ, ਪਰ ਅੱਜ ਕੁਦਰਤੀ ਤੌਰ ਤੇ ਸਾਡਾ ਇੱਧਰ ਗੇੜਾ ਵੱਜਿਆ ਰੱਬ ਸਬੱਬੀ। ਤੇ ਇੱਥੇ ਨਾ ਮੈਂ ਜ਼ਿਆਦਾਤਰ ਵੇਖਿਆ ਕਲਾਕਾਰ ਹੀ ਕਲਾਕਾਰ ਮਿਲੇ ਮੈਨੂੰ ਅੱਜ। ਤੇ ਬਾਬਾ ਅਜੈਬ ਸਿੰਘ ਜੀ ਤੋਂ ਮੈਨੂੰ ਪਤਾ ਲੱਗਿਆ ਵੀ ਇਹ ਵੀ ਖੁਦ ਗਾਉਂਦੇ ਨੇ। ਤੇ ਵੱਡੀ ਗੱਲ ਇਹ ਹੈ ਵੀ ਕਿਸਾਨਾਂ ਦੇ ਦਰਦੀ ਗਾਉਂਦੇ, ਜ਼ਿਆਦਾਤਰ ਕਿਸਾਨਾਂ ਦੇ ਹੱਕ ਦੇ ਵਿੱਚ ਗਾਉਂਦੇ ਨੇ। ਬਾਪੂ ਜੀ, ਬਿਲਕੁਲ ਗੱਲ ਸਹੀ ਹੈ ਨਾ ਜੀ?
ਸਹੀ ਹੈ ਜੀ।
ਤੇ ਬਾਪੂ ਜੀ ਕੋਲੋਂ ਅੱਜ ਸੁਣਦੇ ਕਿਸਾਨਾਂ ਦੇ ਪ੍ਰਤੀ, ਕਿਸਾਨਾਂ ਦੇ ਹੱਕ ਦੇ ਵਿੱਚ ਬਹੁਤ ਹੀ ਪਿਆਰਾ ਜਿਹਾ ਗੀਤ। ਤੇ ਮੈਂ ਕਹਿੰਦਾ ਵੀ ਤੁਸੀਂ ਵੀ ਵੇਟ ਦੇ ਵਿੱਚ ਹੋਵੋਗੇ ਤੇ ਮੈਂ ਵੀ ਇਸ ਵੇਟ ਦੇ ਵਿੱਚ ਹਾਂ, ਬਾਬਾ ਜੀ ਦੇ ਕਦੋਂ ਆਵਾਜ਼ ਸੁਣੀ ਆਪਾਂ। ਤੇ ਬਾਬਾ ਜੀ, ਫਿਰ ਕਰੀਏ ਸ਼ੁਰੂ ਆਪਾਂ?
ਹਾਂਜੀ।
ਤੇ ਬਾਬਾ ਜੀ, ਸਾਨੂੰ ਜ਼ਰੂਰ ਸੁਣਾਓ ਜੀ ਫਿਰ।
2020 ਨੂੰ ਕਾਲੇ ਕਾਨੂੰਨ ਜਦੋਂ ਆਪਾਂ ਰੱਦ ਕਰਾਉਣ ਗਏ ਸੀ ਦਿੱਲੀ।
ਬਿਲਕੁਲ ਜੀ।
ਉੱਥੇ ਤੋਂ ਆਪਾਂ ਅਰਦਾਸਾਂ ਬੇਨਤੀਆਂ ਕਰਕੇ ਚੱਲੇ ਸੀ, 6-6 ਮਹੀਨਿਆਂ ਦਾ ਰਾਸ਼ਨ ਲੈ ਕੇ ਚੱਲੇ ਸੀ ਹਰਿਆਣੇ ਵਾਲੇ ਖੱਟਰ ਮੁੱਖ ਮੰਤਰੀ ਨਾਕੇ ਭੰਨ ਕੇ ਲੰਘੇ ਸੀ।
ਜੀ। ਹਾਂਜੀ।
ਦਿੱਲੀ ਕੂਚ ਕੀਤਾ ਹੈ।
ਬਿਲਕੁਲ।
ਉਸ ਟਾਈਮ ਦਾ ਮੇਰਾ ਗੀਤ ਲਿਖਿਆ ਹੋਇਆ।
ਠੀਕ ਹੈ ਜੀ। ਇਹ ਲਿਖਦੇ ਵੀ ਤੁਸੀਂ ਆਪ ਹੋ ਜੀ? ਬੱਲੇ, ਕਿਆ ਬਾਤ! ਬਾਬਾ ਜੀ ਕਹਿੰਦੇ ਗੀਤ ਲਿਖਿਆ ਵੀ ਖੁਦ ਇਹਨਾਂ ਦਾ, ਤੇ ਗੌਰ ਨਾਲ ਸੁਣਿਓ, ਵਧੀਆ ਲੱਗਿਆ ਤਾਂ ਸ਼ੇਅਰ ਵੀ ਜ਼ਰੂਰ ਕਰਿਓ, ਪੇਜ ਨੂੰ ਫੋਲੋ ਕਰਿਓ। ਆਓ ਬਾਬਾ ਜੀ।
ਹੋ ਕਰਕੇ ਚੱਲੇ ਸੀ ਅਰਦਾਸ, ਕਰਕੇ ਚੱਲੇ ਸੀ ਅਰਦਾਸ, ਉਹ ਬਾਬਾ ਰਹੀਂ ਸਾਡੇ ਸਾਥ, ਸਾਨੂੰ ਤੇਰੇ ਤੇ ਵਿਸ਼ਵਾਸ, ਉਹ ਸਾਥ ਦੇਵੇਂ ਸੱਚ ਦਾ। ਉਹ ਕੰਮ ਤੈਂ ਸਮਾਰਿਆ ਜਾ ਕੇ ਧੰਨੇ ਜੱਟ ਦਾ ਓਏ ਬਾਬਾ, ਕੰਮ ਤੈਂ ਸਮਾਰਿਆ ਜਾ ਕੇ ਧੰਨੇ ਜੱਟ ਦਾ। ਉਹ ਲੈ ਗਏ 6 ਮਹੀਨਿਆਂ ਦਾ ਰਾਸ਼ਨ, ਲੈ ਗਏ 6 ਮਹੀਨਿਆਂ ਦਾ ਰਾਸ਼ਨ, ਉਹ ਲਾਤਾ ਦਿੱਲੀ ਦੇ ਵਿੱਚ ਆਸਣ। ਉਹ ਮੋਦੀ ਸੁਣ ਲੈ ਸਾਡਾ ਭਾਸ਼ਣ, ਓਏ ਹੱਥ ਖੜੇ ਕਰਾ ਦਿਆਂਗੇ। ਹੈ ਸਹੁਰੇ ਦਿਆ ਪੁੱਤਾ ਵਾ ਤੈਨੂੰ ਕੰਬਣ ਲਾ ਦਿਆਂਗੇ, ਹੈ ਸਹੁਰੇ ਦਿਆ ਪੁੱਤਾ ਵਾ ਤੈਨੂੰ ਕੰਬਣ ਲਾ ਦਿਆਂਗੇ। ਜਿਹੜੀ ਕੰਗਣਾ ਫਿਲਮਾਂ 'ਚ ਕੰਮ ਕਰਦੀ ਹੈ।
ਬਿਲਕੁਲ, ਹਾਂਜੀ ਹਾਂਜੀ।
ਇਹ ਬੀਬੀਆਂ ਭੈਣਾਂ ਨੂੰ, ਮਾਈਆਂ ਨੂੰ ਕਹਿੰਦੀ ਸੀ, ਇਹ ਧਰਨੇ ਜਾਂਦੇ ਵੀ 100-100 ਰੁਪਏ ਦਿਹਾੜੀ ਤੇ ਲਿਆਉਂਦੇ ਨੇ।
ਹਾਂ, ਕੰਗਨਾ ਰਣੌਤ ਜਿਹੜੀ ਮਸ਼ਹੂਰ ਹੋਈ ਹੈ ਕੁੜੀ।
ਹਾਂ, ਵੀ ਊਂ ਤਾਂ ਇਹ ਆਉਂਦੀਆਂ ਨਹੀਂ।
ਠੀਕ ਹੈ ਜੀ।
ਇਹਨੂੰ ਮੈਂ ਦੱਸਦਾ ਵੀ ਇਹ ਕੌਣ ਨੇ।
ਠੀਕ ਹੈ ਜੀ।
ਉਹ ਮੇਰੀਆਂ ਬੀਬੀਆਂ ਭੈਣਾਂ ਮਾਈਆਂ, ਮੇਰੀਆਂ ਬੀਬੀਆਂ ਭੈਣਾਂ ਮਾਈਆਂ, ਇਹ ਦਿਹਾੜੀ ਤੇ ਨਹੀਂ ਆਈਆਂ, ਇਹ ਵੱਡਿਆਂ ਘਰਾਂ ਦੀਆਂ ਜਾਈਆਂ ਜਿਨ੍ਹਾਂ ਨੂੰ ਤੂੰ ਭੰਡਦੀ। ਉਹ ਮੰਗ ਖਾਣੀਏ ਜਾਤੇ ਨੀ ਤੂੰ ਫੇਰੇ ਮੰਗਦੀ, ਹੈ ਮੰਗ ਖਾਣੀਏ ਜਾਤੇ ਨੀ ਤੂੰ ਫੇਰੇ ਮੰਗਦੀ।
ਨੀ ਗੱਲ ਸੁਣ ਲੈ ਮੇਰੀ ਕੰਗਣਾ, ਨੀ ਗੱਲ ਸੁਣ ਲੈ ਮੇਰੀ ਕੰਗਣਾ, ਨੀ ਹੁਣ ਆਉਂਦਾ ਤੈਨੂੰ ਮੰਗਣਾ, ਨੀ ਤੈਂ ਕਿਹੜਾ ਮਾਂ ਪਿਓ ਤੋਂ ਸੰਗਣਾ, ਨੀ ਤੂੰ ਫੇਰੇ ਟੱਪਦੀ। ਉਹ ਨੱਚਣ ਵਾਲੀਏ ਕੁੜੀਏ, ਨੀ ਤੂੰ ਫੇਰੇ ਨੱਚਦੀ ਹੈ, ਨੱਚਣ ਵਾਲੀਏ ਕੁੜੀਏ, ਨੀ ਤੂੰ ਫੇਰੇ ਨੱਚਦੀ। ਉਹ ਮੋਦੀ ਕਰੀਆਂ ਤੈਂ ਮਨ ਆਈਆਂ, ਮੋਦੀ ਕਰੀਆਂ ਤੈਂ ਮਨ ਆਈਆਂ, ਹੁਣ ਤੇਰੀਆਂ ਚੱਲਣ ਨਹੀਂ ਡਈਆਂ ਚਤਰਾਈਆਂ। ਉਹ ਦੱਸ ਤੈਂ ਕਰੀਆਂ ਕਿੱਥੇ ਕਮਾਈਆਂ, ਵੇਚ ਕੇ ਦੇਸ ਖਾ ਗਿਆ। ਉਹ ਦੁਰ ਫਿੱਟੇ ਨੂੰ ਮੋਦੀ ਚਾਹ ਵੇਚਣ ਵਾਲਿਆ, ਦੁਰ ਫਿੱਟੇ ਨੂੰ ਮੋਦੀ ਚਾਹ ਵੇਚਣ ਵਾਲਿਆ। ਤੇ ਸੰਡੇ ਚਾਹ ਵੇਚਦਾ ਹੁੰਦਾ ਜਿਹੜਾ ਅੱਜ ਪ੍ਰਧਾਨ ਮੰਤਰੀ ਬਣਾ।
ਬਿਲਕੁਲ ਜੀ, ਬਿਲਕੁਲ।
ਉਹ ਜਾਵਾਂ ਮੈਂ ਉਹਦੇ ਬਲਿਹਾਰੇ, ਜਾਵਾਂ ਮੈਂ ਉਹਦੇ ਬਲਿਹਾਰੇ, ਉਹ ਜੀਹਨੇ ਕਰਤੇ ਬੰਦ ਪਹਾਰੇ। ਉਹ ਵੇਖਣ ਵਾਲੇ ਸੀ ਨਜ਼ਾਰੇ, ਗਿਆ ਸੀ ਜਾਨ ਹੀਲ ਕੇ। ਉਹ ਸੱਪ ਵਾਂਗੂ ਖੱਟਰ ਬਹਾਤਾ ਕੀਲ ਕੇ, ਉਹਨੇ ਸੱਪ ਵਾਂਗੂ ਖੱਟਰ ਬਹਾਤਾ ਕੀਲ ਕੇ। ਉਹ ਗੱਲ ਸੁਣ ਲੈ ਖੱਟਰ ਬਦਮਾਸ਼ਾ, ਗੱਲ ਸੁਣ ਲੈ ਖੱਟਰ ਬਦਮਾਸ਼ਾ, ਉਹ ਮੁੰਡੇ ਲੰਘ ਤੋੜ ਕੇ ਨਾਕਾ, ਕਰਕੇ ਆਉਣਗੇ ਇੱਕ ਪਾਸਾ, ਬਹਿ ਗਏ ਦਿੱਲੀ ਵਿੱਚ ਲਾ ਕੇ ਪੱਕੇ ਮੋਰਚੇ। ਹੋ ਜਾਂਦੇ ਨੇ ਭਣੋਈਏ ਤੇਰਾ ਨਾਕਾ ਤੋੜ ਕੇ, ਓਏ ਖੱਟਰਾ, ਲੰਘ ਗਏ ਪੰਜਾਬੀ ਤੇਰਾ ਨਾਕਾ ਤੋੜ ਕੇ। ਉਹ ਖੱਟਰਾ ਲਾਏ ਬਥੇਰੇ ਡਿੱਕੇ, ਖੱਟਰਾ ਲਾਏ ਬਥੇਰੇ ਡਿੱਕੇ, ਓਏ ਅੱਥਰੂ ਗੈਸ ਬਥੇਰੇ ਸਿੱਟੇ। ਉਹ ਨਾਲੇ ਮਾਰੇ ਪਾਣੀ ਦੇ ਛਿੱਟੇ, ਲਿਆ ਕੇ ਵੱਟੇ ਸੜਕ ਤੇ ਰੱਖੇ। ਉਹ ਚੱਕ ਚੱਕ ਪਰਾਂ, ਚੱਕ ਚੱਕ ਪਰਾਂ ਮੁੰਡਿਆਂ ਨੇ ਸਿੱਟੇ, ਉਹ ਕਮਾਲ ਕਰ ਗਏ। ਉਹ ਚੱਕ ਕੇ ਪੱਥਰ ਰਾਹ ਸਾਫ਼ ਕਰ ਗਏ, ਚੱਕ ਕੇ ਪੱਥਰ ਰਾਹ ਸਾਫ਼ ਕਰ ਗਏ। ਹਰਿਆਣੇ ਦਾ ਮੁੰਡਾ ਮੌਲੀਆਂ ਜਿਹਨੇ ਪਾਣੀ ਦਾ ਪਾਈਪ ਬੰਦ ਟੈਂਕੀ ਤੇ ਚੜ੍ਹ ਕੇ।
ਹਾਂਜੀ, ਹਾਂਜੀ।
ਉਹ ਮੁੰਡਾ ਵੇਖ ਮੌਲੀਆਂ ਵਾਲਾ, ਪਿੰਡ ਮੌਲੀਆਂ ਉਹਦਾ।
ਠੀਕ ਹੈ ਜੀ।
ਮੁੰਡਾ ਵੇਖ ਮੌਲੀਆਂ ਵਾਲਾ, ਉਹ ਫਿਰਦਾ ਮਾਰਦਾ ਛਾਲਾਂ, ਗੱਡੀ ਉੱਤੇ ਚੜ੍ਹ ਗਿਆ। ਉਹ ਚੜ੍ਹ ਕੇ ਟੈਂਕੀ ਤੇ ਪਾਣੀ ਵਾਲਾ ਪਾਈਪ ਬੰਦ ਕਰ ਗਿਆ, ਚੜ੍ਹ ਕੇ ਗੱਡੀ ਤੇ ਪਾਣੀ ਵਾਲਾ ਪਾਈਪ ਬੰਦ ਕਰ ਗਿਆ। ਆਹ ਹਰਜੀਤ ਗਰੇਵਾਲ ਧਨੌਲੇ ਵਾਲਾ।
ਠੀਕ ਹੈ ਜੀ।
ਇਹ ਵੀ ਸਾਨੂੰ ਉੱਥੇ ਦਿੱਲੀ 'ਚ ਬੈਠਿਆਂ ਨੂੰ ਕਹਿੰਦੇ ਇਹ ਅੱਤਵਾਦੀ ਨੇ ਮੋਦੀ ਦੇ ਸਹਿ ਤੇ।
ਠੀਕ ਹੈ ਜੀ।
ਵੀ ਉਹ ਇਹ ਤਾਂ ਅੱਤਵਾਦੀ ਨੇ ਸਾਰੇ।
ਹਰਜੀਤ ਗਰੇਵਾਲ ਜੀ।
ਹਰਜੀਤ ਗਰੇਵਾਲ ਧਨੌਲੇ ਦਾ।
ਠੀਕ ਹੈ ਜੀ।
ਇਹਨੂੰ ਵੀ ਦੱਸਦਾ। ਉਹ ਬੈਠਾ ਦਿੱਲੀ ਦੇ ਵਿੱਚ ਬੋਲੇ, ਬੈਠਾ ਦਿੱਲੀ ਦੇ ਵਿੱਚ ਬੋਲੇ, ਉਹ ਵੜ ਕੇ ਵੇਖ ਤੂੰ ਧਨੌਲੇ, ਤੇਰੇ ਕਰ ਦਿਆਂਗੇ ਹੱਡ ਪੋਲੇ, ਸੁਣ ਲੈ ਹਰਜੀਤ ਓਏ। ਉਹ ਤੇਰਿਆਂ ਹੱਡਾਂ 'ਚ ਅਸੀਂ ਪਾ ਦਿਆਂਗੇ ਪੀਕ ਓਏ, ਤੇਰਿਆਂ ਹੱਡਾਂ 'ਚ ਅਸੀਂ ਪਾ ਦਿਆਂਗੇ ਪੀਕ ਓਏ।
ਮੈਂ ਦਿੱਲੀ 'ਚ ਵੀ ਐਡਰੈਸ ਦਿੱਤਾ, ਇੱਥੇ ਵੀ ਮੈਂ ਦੇਣਾ।
ਹਾਂਜੀ ਹਾਂਜੀ।
ਉਹ ਮੇਰਾ ਨਾਂ ਹੈ ਜੈਬ ਤੌਲੇ ਵਾਲਾ, ਮੇਰਾ ਨਾਂ ਹੈ ਜੈਬ ਤੌਲੇ ਵਾਲਾ, ਉਹ ਮੈਂ ਐਡਾ ਕਵੀਸ਼ਰ ਹੈ ਨਹੀਂ ਬਾਹਲਾ। ਮੇਰਾ ਜ਼ਿਲ੍ਹਾ ਹੈਗਾ ਬਰਨਾਲਾ, ਕਹਿਣਾ ਗੱਲ ਸੱਚੀ ਓਏ। ਉਹ ਪਿੰਡ ਹੈਗਾ ਧੌਲਾ, ਰਹਿਣਾ ਰੂੜਾ ਪੱਤੀ ਓਏ। ਮੇਰਾ ਪਿੰਡ ਹੈਗਾ ਧੌਲਾ, ਰਹਿਣਾ ਰੂੜਾ ਪੱਤੀ ਓਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਸਾਨੂੰ ਜੇ ਤੁਹਾਨੂੰ ਦੋਸਤੋ ਵੀਡੀਓ ਲੱਗੀ ਵਧੀਆ, ਕਿਉਂਕਿ ਬਾਬਾ ਅਜੈਬ ਸਿੰਘ ਜੀ ਦੇ ਬਹੁਤ ਹੀ ਪਿਆਰੇ ਬੋਲ ਸੀਗੇ, ਖਾਸ ਕਰਕੇ ਕਿਸਾਨਾਂ ਦੇ ਹੱਕ ਵਿੱਚ ਉਹਨਾਂ ਨੇ ਗਾਇਆ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਿਓ, ਕਮੈਂਟ ਕਰਿਓ ਤੇ ਸ਼ੇਅਰ ਜ਼ਰੂਰ ਕਰਿਓ ਦੋਸਤੋ, ਤੇ ਨਾਲ ਨਾਲ ਜੇ ਹੋ ਸਕੇ ਪੇਜ ਨੂੰ ਫੋਲੋ ਜ਼ਰੂਰ ਕਰਿਓ।